ਤੇ ਇੱਕ ਦੂਜੇ ਦੇ ਚਿਹਰੇ ਦੇਖ ਰਹੇ ਸੀ ਤੁਸੀਂ ਪਿਛਲੇ ਅੱਧੇ ਘੰਟੇ 'ਚ? ਕਿਸੇ ਨੇ ਦੇਖੇ ਆ? ਸਾਰਿਆਂ ਦੇ ਐਡੀ ਸਾਰੀ ਸਮਾਈਲ ਸੀ, ਐਡੀ ਸਾਰੀ ਸਮਾਈਲ ਸੀ ਸਾਰਿਆਂ ਦੇ। ਕੋਈ ਗੱਲ ਵੀ ਨਾ ਹੋਵੇ ਤਾਂ ਵੀ ਸਮਾਈਲ ਆਪੇ ਆ ਜਾਂਦੀ ਹੈ। ਐ ਹੁੰਦਾ ਜਦ ਅਸੀਂ ਗੁਰਸਿੱਖਾਂ ਕੋਲ ਬੈਠਦੇ ਹਾਂ। ਤੇ ਮੈਂ ਤੁਹਾਨੂੰ ਸੱਚੀ ਦੱਸਾਂ, ਇੱਧਰ ਇੱਕ ਵੀਰੇ ਜਿੰਨੇ ਵੀ ਇੱਧਰ ਗੱਲਾਂ ਕਰ ਰਹੇ ਹੋ, ਆਪਾਂ ਥੋੜੀ ਦੇਰ ਪਲੀਜ਼ ਗੱਲਾਂ ਬੰਦ ਕਰ ਦਈਏ ਜੀ। ਅੱਛਾ, ਤੁਹਾਨੂੰ ਮੈਂ ਇਹਨਾਂ ਨੇ ਕਿਹਾ ਆਪਣੀ ਕਹਾਣੀ ਦੱਸਣੀ ਹੈ, ਮੇਰੇ ਕੋਲ ਸਿਰਫ 40 ਮਿੰਟ ਆ, ਆਪਾਂ ਗੱਲਾਂ ਵੀ ਕਰਨੀਆਂ। ਕਹਾਣੀ ਮੈਂ ਲੰਮੀ ਚੌੜੀ ਨਹੀਂ ਦੱਸੂੰਗਾ, ਮੇਰੀ ਉਮਰ ਬਹੁਤ ਨਿੱਕੀ ਹੈ ਤੇ ਮੈਂ ਵੈਸੇ ਕੱਦ 'ਚ ਵੀ ਥੋੜਾ ਨਿੱਕਾ, ਪਿੱਛੇ ਵਾਲਿਆਂ ਨੂੰ ਮੈਂ ਦਿਖ ਰਿਹਾ ਜੀ? ਨਹੀਂ ਤਾਂ ਲੋਕੀ ਕਈ ਵਾਰੀ ਥੱਲੇ ਪਲੇਟਫਾਰਮ ਲਾ ਦਿੰਦੇ ਹੁੰਦੇ ਵੀ ਕਾਕੇ ਇਹਦੇ ਤੇ ਖੜ ਕੇ ਬੋਲ ਲੈ। ਐਦਾਂ ਹੀ ਹੁੰਦਾ, ਸੱਚੀ ਐਦਾਂ ਹੀ ਹੁੰਦਾ। ਜਦ ਮੈਂ ਗੱਡੀ ਵੀ ਚਲਾਉਣੀ ਸ਼ੁਰੂ ਕੀਤੀ ਸੀ ਨਾ, ਥੱਲੇ ਗੱਦੀ ਰੱਖ ਦਿੰਦੇ ਸੀ ਕਿ ਕਿਸੇ ਤਰ੍ਹਾਂ ਉੱਪਰ ਦਿਖਣਾ ਸ਼ੁਰੂ ਹੋ ਜਾਏ। ਆਪਣੀ ਲਾਈਫ ਸਟੋਰੀ ਸ਼ੇਅਰ ਕਰੂੰਗਾ, ਪਰ ਉਸ ਤੋਂ ਪਹਿਲੇ ਤੁਹਾਨੂੰ ਦੱਸ ਦਿੰਦਾ, ਜਿਵੇਂ ਵੀਰ ਜੀ ਨੇ ਗੱਲ ਕਹੀ ਨਾ ਕਿ ਗੁਰਸਿੱਖਾਂ ਕੋਲ ਜਾਓਗੇ ਹੱਲ ਮਿਲ ਜਾਏਗਾ, ਰੀਅਲ ਲਾਈਫ ਜੀ ਕੇ ਦੇਖਿਆ ਮੈਂ, ਤੇ ਰੀਅਲ ਲਾਈਫ ਜੀ ਕੇ ਕਿਹਦੇ ਕੋਲ ਜਾ ਕੇ ਦੇਖਿਆ ਜੀ? ਵੀਰ ਜੀ ਕੋਲ। ਇਹ ਵੀ ਤੁਹਾਨੂੰ ਦੱਸ ਦਿੰਦਾ ਕਿਵੇਂ ਹੋਇਆ। ਤੁਹਾਡੇ ਚੋਂ ਇੱਥੇ 15 ਸਾਲ ਤੋਂ ਘੱਟ ਦੀ ਉਮਰ ਵਾਲਾ ਕੌਣ ਬੈਠਾ ਜੀ? ਵਾਹ ਜੀ ਵਾਹ। ਇੱਥੇ 10th 11th ਵਿੱਚ ਕੌਣ ਹੈ? ਅੱਛਾ, ਤੇ 10 ਸਾਲ ਤੋਂ ਛੋਟਾ ਹੈਗਾ ਕੋਈ? ਅੱਛਾ ਜੀ, 10 ਸਾਲ ਤੋਂ ਛੋਟੇ ਵੀ ਇੱਕ ਤੋਂ ਹੈਗੇ। ਅੱਛਾ ਜੀ, ਉਹ ਪਿੱਛੇ ਹੱਥ ਖੜਾ ਹੋਇਆ ਜੀ, ਵਾਹ ਜੀ ਵਾਹ। ਅੱਛਾ, ਇਹ 10 ਸਾਲ ਤੋਂ ਛੋਟੇ ਨੇ ਜੀ। ਅੱਛਾ ਜੀ। ਅੱਛਾ, ਜਦ ਅਸੀਂ ਛੋਟੇ ਹੁੰਨੇ ਆ ਨਾ ਤੇ ਅਸੀਂ ਬਹੁਤ ਕੁਝ ਬਣਨਾ ਚਾਹੁੰਦੇ ਹੁੰਨੇ ਆ। ਆਪਾਂ ਪਲੀਜ਼ ਮੈਂ ਫਿਰ ਬੇਨਤੀ ਕਰ ਰਿਹਾ, ਪਿੱਛੇ ਆ ਵੀਰ ਜੀ, ਵੀਰ ਜੀ ਪਤਾ ਕੀ ਹੁੰਦਾ, ਟੀਚਰ ਨੂੰ ਸਾਰੇ ਦਿਖ ਰਹੇ ਹੁੰਦੇ ਆ। ਆ ਵੀਰ ਜੀ, ਹਾਂਜੀ, ਟੀਚਰ ਨੂੰ ਸਾਰੇ ਦਿਖ ਰਹੇ ਹੁੰਦੇ ਆ। ਇਹ ਸਾਨੂੰ ਹੀ ਕਲਾਸਾਂ 'ਚ ਲੱਗ ਰਿਹਾ ਹੁੰਦਾ ਕਿ ਅਸੀਂ ਗੱਲਾਂ ਕਰਾਂਗੇ ਕਿਸੇ ਨੂੰ ਨਹੀਂ ਦਿਖਣਾ, ਦਿਖ ਜਾਂਦੇ ਆ। ਇਹ ਵਹਿਮ ਦੂਰ ਕਰ ਲਿਆ ਆਪਾਂ ਸਾਰੇ, ਮੈਨੂੰ ਸਾਰੇ ਦਿਖ ਰਹੇ ਆ ਇੱਥੋਂ। ਅੱਛਾ ਜੀ, ਜਦ ਅਸੀਂ ਛੋਟੇ ਹੁੰਨੇ ਆ ਨਾ, ਆਪਣੀ ਉਮਰ ਦੇ ਵਿੱਚ ਬਹੁਤ ਕੁਝ ਵੱਡਾ ਬਣਨਾ ਚਾਹੁੰਦੇ ਹੁੰਨੇ ਆ, ਬਣਨਾ ਚਾਹੁੰਦੇ ਹੁੰਨੇ ਆ ਜੀ? ਅੱਛਾ, ਤੁਸੀਂ ਸਭ ਤੋਂ ਸਕਸੈਸਫੁਲ ਬੰਦਾ ਦੱਸ ਸਕਦੇ ਹੋ ਜਿਹਨੂੰ ਤੁਸੀਂ ਜਾਣਦੇ ਹੋ? ਹੱਥ ਖੜੇ ਕਰਕੇ ਕੋਈ ਇੱਕ ਜਾਣਦੇ ਨਹੀਂ ਜਾਂ ਦੇਖਿਆ, ਸਭ ਤੋਂ ਸਕਸੈਸਫੁਲ। ਹਾਂਜੀ, ਐਲਨ ਮਸਕ। ਅੱਛਾ ਜੀ, ਹੋਰ ਸਭ ਤੋਂ ਸਕਸੈਸਫੁਲ ਨਾਮ ਦੱਸੋ, ਰੈਂਡਮਲੀ ਥਰੋ ਕਰੋ ਨਾਮ। ਹਾਂਜੀ, ਬਿਲ ਗੇਟਸ ਕਿਹਾ ਕਿਸੇ ਨੇ। ਹਾਂਜੀ, ਜੈਫ ਬੇਜ਼ੋਸ। ਹਾਂਜੀ, ਪਿੱਛੇ ਜੀ ਡਾਕਟਰ ਸਰਬਜੀਤ ਸਿੰਘ ਜੀ, ਵਾਹ ਜੀ ਵਾਹ। ਹੋਰ ਜੀ, ਸਭ ਤੋਂ ਸਕਸੈਸਫੁਲ ਕਿਹਨੂੰ ਦੇਖਿਆ ਜੀ ਤੁਸੀਂ? ਹਾਂਜੀ ਵੀਰ ਜੀ, ਅੱਛਾ, ਯੋਰਸੈਲਫ, ਗੁਰੂ ਗੋਬਿੰਦ ਸਿੰਘ ਜੀ ਕਿਸੇ ਨੇ ਕਿਹਾ, ਵਾਹ ਜੀ ਵਾਹ। ਹਾਂਜੀ, ਪ੍ਰਿੰਸੀਪਲ ਹਰਭਜਨ ਸਿੰਘ, ਵਾਹ ਜੀ ਵਾਹ। ਹਾਂਜੀ ਹਾਂਜੀ, ਅੱਛਾ, ਸਟੀਫਨ ਹਾਕਿੰਗਸ, ਵਾਹ ਜੀ ਵਾਹ। ਅੱਛਾ, ਸਾਰਿਆਂ ਨੇ ਇੰਨੇ ਸਾਰੇ ਨਾਮ ਲੈ ਲਏ। ਮੈਂ ਇੱਦਾਂ ਹੀ ਨਾ ਜਿਹੜੇ ਵੀ ਸੈਮੀਨਾਰ 'ਚ ਜਾਂਦਾ ਨਾ, ਜਿੱਥੇ ਵੀ ਜਾ ਕੇ ਗੱਲ ਕਰਦਾ, ਮੈਂ ਜ਼ਰੂਰ ਪੁੱਛਦਾ ਕਿ ਤੁਸੀਂ ਸਭ ਤੋਂ ਸਕਸੈਸਫੁਲ ਬੰਦਾ ਕਿਹੜਾ ਦੇਖਿਆ? ਕਿਉਂਕਿ ਅੱਛਾ ਹਾਂਜੀ, ਚਲੋ ਦੱਸ ਦਿਓ। ਹਾਂਜੀ, ਗੁਰੂ ਗ੍ਰੰਥ ਸਾਹਿਬ ਜੀ, ਵਾਹ ਜੀ ਵਾਹ। ਹਾਂਜੀ, ਪਿੱਛੇ ਹੋਰ ਦੱਸੋ ਜੀ। ਜਸ ਮਾਣਕ, ਲੈ ਗੱਲ ਹੈ ਕੋਈ, ਬਹੁਤ ਵਧੀਆ। ਅੱਛਾ ਜੀ, ਅੱਛਾ ਆ ਵੀ ਵੈਸੇ ਕਮਾਲ ਦੀਆਂ ਗੱਲਾਂ ਹੁੰਦੀਆਂ ਨਾ ਮੁੰਡਿਆਂ ਦੀਆਂ, ਉਹ ਜ਼ਰੂਰ ਕਰਨਾ ਹੁੰਦਾ, ਮਜ਼ਾ ਬੜਾ ਆ ਜਾਂਦਾ। ਅੱਛਾ ਚਲੋ, ਸਭ ਤੋਂ ਸਕਸੈਸਫੁਲ ਬੰਦੇ ਅਸੀਂ ਆਹ ਸਾਰੇ ਦੇਖਿਆ। ਮੈਂ ਕਿਸੇ ਵੀ ਲੈਕਚਰ ਜਾਣਾ, ਇੱਕ ਲੈਕਚਰ 'ਚ ਗਿਆ, ਉਹਨਾਂ ਨੇ ਕਿਹਾ ਅਮਿਤਾਭ ਬੱਚਨ, ਕਿਸੇ ਨੇ ਕਿਹਾ ਸਚਿਨ ਤੰਦੂਲਕਰ, ਕਿਸੇ ਨੇ ਕਿਹਾ ਡਾਕਟਰ APJ Abdul Kalam, ਐਦਾਂ ਹੀ। ਅੱਛਾ, ਸਕਸੈਸਫੁਲ ਬੰਦੇ ਦੀ ਕੋਈ ਇੱਕ ਡੈਫੀਨੇਸ਼ਨ ਹੈਗੀ ਹੈ ਜੀ?
ਕੋਈ ਇੱਕ ਡੈਫੀਨੇਸ਼ਨ ਅੱਜ ਤੱਕ ਕਿਸੇ ਨੇ ਦੇਖੀ ਹੈ ਵੀ ਸਕਸੈਸਫੁਲ ਬੰਦੇ ਦੀ ਕੋਈ ਇੱਕ ਡੈਫੀਨੇਸ਼ਨ ਹੋਏ? ਅੱਛਾ, ਹੁਣ ਮੈਨੂੰ ਦੱਸੋ, ਲੀਡਰਸ਼ਿਪ ਦੀ ਡੈਫੀਨੇਸ਼ਨ ਕਿਸੇ ਨੂੰ ਪਤਾ? ਲੀਡਰਸ਼ਿਪ ਦੀ, ਹਾਂਜੀ। ਅੱਛਾ, ਸਕਸੈਸਫੁਲ ਹੋ ਕੇ ਕਿਸੇ ਨੂੰ ਲੀਡ ਕਰੀਏ। ਲੀਡਰ ਦੀ ਹੋਰ ਕੀ ਡੈਫੀਨੇਸ਼ਨ ਹੁੰਦੀ ਹੈ ਜੀ ਕੋਈ? ਹਾਂਜੀ ਵੀਰ ਜੀ, ਜੋ ਟੀਮ ਵਰਕ ਕਰੇ। ਅੱਛਾ ਜੀ, ਮੈਂ ਨਾ ਐਦਾਂ ਹੀ ਲੱਭਦਾ ਪਿਆ ਸੀ, ਮੈਂ ਤੁਹਾਡੀ ਉਮਰ ਦਾ ਹੀ ਸੀ, 14-15 ਸਾਲ ਦਾ, ਤੇ ਮੈਂ ਨਾ ਲੱਭਦਾ ਪਿਆ ਸੀ ਕਿ ਇਹ ਡੈਫੀਨੇਸ਼ਨ ਕੀ ਹੈ। ਮੈਂ ਬਹੁਤ ਸਕਸੈਸਫੁਲ ਹੋਣਾ ਚਾਹੁੰਦਾ, ਬਹੁਤ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦਾ, ਤੇ ਮੈਂ ਸਕਸੈਸਫੁਲ ਦੀ ਡੈਫੀਨੇਸ਼ਨ ਲੱਭੀ, ਮੈਨੂੰ ਕੋਈ ਨਹੀਂ ਲੱਭੀ। ਫਿਰ ਨਾ ਲੱਭਦਿਆਂ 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 ਮੈਂ ਲੀਡਰ ਦੀ ਡੈਫੀਨੇਸ਼ਨ ਲੱਭੀ ਤੇ ਮੈਨੂੰ ਜਵਾਬ ਮਿਲਿਆ ਜੀ, ਇੰਟਰਨੈਟ ਤੋਂ ਐਦਾਂ ਹੀ ਲੱਭਦਿਆਂ ਲੱਭਦਿਆਂ ਜਵਾਬ ਮਿਲਿਆ, if your actions inspire someone to do more, learn more and achieve more. ਨਾਲ ਨਾਲ ਬੋਲੋ, if your actions inspire someone to do more, learn more and achieve more, you are a leader. ਅੱਛਾ, ਜਦ ਮੈਂ ਡੈਫੀਨੇਸ਼ਨ ਸੁਣੀ ਨਾ, ਅੱਜ ਜਿੰਨੇ ਬੰਦਿਆਂ ਦੇ ਨਾਮ ਮੈਂ ਲਏ ਸੀ, ਜਿੰਨੇ ਬੰਦਿਆਂ ਦੇ ਨਾਮ ਸੈਮੀਨਾਰ 'ਚ ਅਸੀਂ ਹੁਣੇ ਲਏ ਆ, ਸਾਰਿਆਂ ਦੇ ਫਿੱਟ ਹੋ ਜਾਣਗੇ ਉਹਦੇ ਤੇ, ਸਾਰਿਆਂ ਦੇ ਹੀ ਫਿੱਟ ਹੋ ਜਾਣਗੇ। ਦੁਬਾਰਾ ਬੋਲੋ, if your actions inspire others to do more, learn more, achieve more, you are a leader. ਜੇ ਤੁਹਾਡੇ ਐਕਸ਼ਨਸ ਕਿਸੇ ਨੂੰ ਜ਼ਿੰਦਗੀ 'ਚ ਹੋਰ ਕਰਨ ਲਈ, ਹੋਰ ਸਿੱਖਣ ਲਈ ਤੇ ਹੋਰ ਹਾਸਲ ਕਰਨ ਲਈ ਪ੍ਰੇਰਿਤ ਕਰਦੇ ਆ, ਤੁਸੀਂ ਇੱਕ ਲੀਡਰ ਹੋ। ਮੈਂ ਸਮਝਦਾ ਸੀ ਲੀਡਰ ਉਹੀ ਹੁੰਦੇ ਜਿਹੜੇ ਟੀਮਾਂ ਚਲਾਉਂਦੇ ਆ, ਜਿਹੜੇ ਸੰਸਥਾਵਾਂ ਚਲਾਉਂਦੇ ਆ, ਜਿਹੜੇ ਇਲੈਕਸ਼ਨ ਲੜਦੇ ਆ, ਜਿਹੜੇ IAS ਬਣਦੇ ਆ, ਜਿਹੜੇ ਕ੍ਰਿਕਟ ਟੀਮ ਦੇ ਕੈਪਟਨ ਹੁੰਦੇ ਆ। ਨਹੀਂ ਜੀ, ਮੈਨੂੰ ਆਨਸਰ ਕੀ ਮਿਲਿਆ? ਅੱਜ ਜਿੰਨੇ ਹੀ ਬੰਦਿਆਂ ਦੇ ਨਾਮ ਹੁਣੇ ਅਸੀਂ ਲਏ ਆ, ਇਹ ਸਾਰੇ ਕੀ ਹੈ? ਸਕਸੈਸਫੁਲ ਨਹੀਂ ਹੈ, ਲੀਡਰ ਹੈ। ਕਿਸੇ ਵੀ ਬੰਦੇ ਨੇ, ਭਾਵੇਂ ਇਹਨਾਂ ਨੇ ਕੋਈ ਜਸ ਮਾਣਕ ਦਾ ਹੀ ਨਾਮ ਕਿਉਂ ਨਾ ਲਿਆ ਹੋਏ, ਭਾਵੇਂ ਕਿਸੇ ਵੀ ਫੇਮਸ ਬੰਦੇ ਦਾ ਨਾਮ ਤੁਸੀਂ ਲਓ, ਕੋਈ ਉਹ ਬੰਦਾ ਜਿਹੜਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੁਝ ਕਰਨ ਲਈ, ਕੁਝ ਹਾਸਲ ਕਰਨ ਲਈ, ਕੁਝ ਸਿੱਖਣ ਲਈ ਪ੍ਰੇਰਿਤ ਕਰ ਰਿਹਾ। ਹੁਣ ਮੈਨੂੰ ਨਹੀਂ ਪਤਾ ਉਹ ਸਿੰਗਰ ਪ੍ਰੇਰਿਤ ਕਰ ਰਿਹਾ ਕਿ ਨਹੀਂ, ਪਰ ਜਿਹੜਾ ਵੀ ਬੰਦਾ ਤੁਹਾਨੂੰ ਜ਼ਿੰਦਗੀ 'ਚ ਕੁਝ ਸਿੱਖਣ ਲਈ, ਹਾਸਲ ਕਰਨ ਲਈ ਤੇ ਕੁਝ ਅਚੀਵ ਕਰਨ ਲਈ ਪ੍ਰੇਰਿਤ ਕਰ ਰਿਹਾ ਤੇ ਉਹ ਲੀਡਰ ਹੈ। ਅੱਛਾ, ਮੈਨੂੰ ਤਾਂ ਕਲੀਅਰ ਹੋ ਗਿਆ ਜੀ ਕਿ ਜਿਹੜਾ ਵੀ ਬੰਦਾ ਸਕਸੈਸਫੁਲ ਹੋਏਗਾ, ਉਹ ਜ਼ਿੰਦਗੀ ਦੇ ਵਿੱਚ ਇੱਕ ਲੀਡਰ ਹੋਏਗਾ ਹੀ ਹੋਏਗਾ। ਤੇ ਸਭ ਤੋਂ ਵਧੀਆ ਲੀਡਰ ਕਿਹੜਾ ਦੇਖਿਆ ਸੀ ਆਪਣੀ ਜ਼ਿੰਦਗੀ ਦੇ ਵਿੱਚ? ਸਭ ਤੋਂ ਵਧੀਆ ਲੀਡਰ ਜਿਹਨੇ ਲੋਕਾਂ ਨੂੰ ਕੁਝ ਕਰਨ ਲਈ, ਕੁਝ ਹਾਸਲ ਕਰਨ ਲਈ ਪ੍ਰੇਰਿਤ ਕੀਤਾ ਹੋਇਆ, ਸਭ ਤੋਂ ਵਧੀਆ ਲੀਡਰ ਕਿਹੜਾ?
ਮੈਂ ਸਭ ਤੋਂ ਵਧੀਆ ਲੀਡਰ ਵੇਖੇ ਗੁਰੂ ਨਾਨਕ ਪਾਤਸ਼ਾਹ, ਸਭ ਤੋਂ ਵਧੀਆ ਲੀਡਰ ਵੇਖੇ ਜੀ। ਅੱਛਾ, ਉਹ ਜਿੱਥੇ ਗਏ ਉਹਨਾਂ ਨੇ ਲੋਕਾਂ ਨੂੰ ਕੁਝ ਹੋਰ ਕਰਨ ਲਈ ਪ੍ਰੇਰਿਤ ਕੀਤਾ ਜੀ? ਯੈਸ ਔਰ ਨੋ? ਕੁਝ ਸਿੱਖਣ ਲਈ ਪ੍ਰੇਰਿਤ ਕੀਤਾ ਜੀ? ਕੁਝ ਨਵਾਂ ਹਾਸਲ ਕਰਨ ਲਈ ਪ੍ਰੇਰਿਤ ਕੀਤਾ ਜੀ? ਅੱਛਾ, ਫਿਰ ਮੈਂ ਜਿਹੜੇ ਵੀ ਗੁਰੂ ਸਾਹਿਬਾਨ ਦੀ ਜ਼ਿੰਦਗੀ ਦੇਖਾਂ, ਮੈਨੂੰ ਆਹੀ ਚੀਜ਼ ਮਿਲੇ। ਅਸੀਂ ਅੱਜ ਤੱਕ ਸਮਝਦੇ ਰਹੇ ਹਾਂ ਜਾਂ ਸਮਝਦੇ ਆ ਰਹੇ ਹਾਂ ਜਾਂ ਸੁਣਦੇ ਆ ਰਹੇ ਹਾਂ, ਅਸੀਂ ਹਮੇਸ਼ਾ ਤੋਂ ਸੁਣਦੇ ਹਾਂ ਕਿ ਗੁਰੂ ਪਾਤਸ਼ਾਹ ਕੋਲ ਬਹਿ ਕੇ ਬਾਣੀ ਪੜ੍ਹਨਾ ਸਭ ਤੋਂ ਜ਼ਰੂਰੀ ਹੈ। ਹੈਗਾ ਜੀ? ਹੈਗਾ, ਬਿਲਕੁਲ ਸੱਚ ਹੈ। ਪਰ ਉਹਨਾਂ ਤੋਂ ਲੀਡਰਸ਼ਿਪ ਸਿੱਖਣਾ ਵੀ ਓਨਾ ਹੀ ਜ਼ਰੂਰੀ ਹੈ। ਸਾਡੇ ਚੋਂ ਕਿੰਨੇ ਕਿੰਨੇ ਅੱਜ ਤੱਕ ਲੀਡਰਸ਼ਿਪ ਲੈਸਨਸ ਲਏ ਆ ਗੁਰੂ ਪਾਤਸ਼ਾਹ ਤੋਂ? ਕਿੰਨੇ ਕਿੰਨੇ ਲਏ ਆ ਜੀ? ਵਾਹ ਜੀ ਵਾਹ। ਤੁਸੀਂ ਕੀ ਲਿਆ ਜੀ?
ਸਾਰਿਆਂ ਦੀ ਹੈਲਪ ਕਰਨਾ।
ਸੰਗਤ ਵਿੱਚ ਬਹਿਣਾ, ਸਾਰਿਆਂ ਦੀ ਹੈਲਪ ਕਰਨਾ। ਵਾਹ ਜੀ ਵਾਹ। ਮੈਨੂੰ ਸਭ ਤੋਂ ਵਧੀਆ ਲੈਸਨਸ ਲੀਡਰਸ ਤੋਂ ਹੀ ਮਿਲੇ ਆ ਤੇ ਸਭ ਤੋਂ ਵਧੀਆ ਲੀਡਰਸ ਕਿਹੜੇ ਮਿਲੇ ਆ? ਸਾਡੇ ਗੁਰੂ ਸਾਹਿਬਾਨ। ਹੁਣ ਇਹਨੂੰ ਇੱਥੇ ਹੀ ਆਪਾਂ ਰੋਕਣਾ ਹੈ। ਹੁਣ ਮੈਂ ਆਪਣੀ ਥੋੜੀ ਜਿਹੀ ਲਾਈਫ ਵੱਲ ਜਾਣਾ, ਇੱਧਰ ਵਾਪਸ ਆਵਾਂਗੇ। ਯਾਦ ਰੱਖਣਾ ਆਪਾਂ ਕਿੱਥੇ ਆ ਜੀ? ਗੁਰੂ ਸਾਹਿਬਾਂ ਦੀ ਲੀਡਰਸ਼ਿਪ ਤੇ। ਆਪਾਂ ਇੱਧਰ ਵਾਪਸ ਆਵਾਂਗੇ। ਹੁਣ ਮੈਂ ਆਪਣੀ ਲਾਈਫ ਵੱਲ ਜਾਣਾ। ਜਦ ਮੈਂ ਤੁਹਾਡੇ ਵਾਂਗੂ ਛੋਟਾ ਸੀ ਨਾ, ਜਾਂ ਛੋਟਾ ਛੋਟਾ ਹਜੇ ਵੀ ਛੋਟਾ ਹੀ ਹਾਂ, ਜਦ ਮੈਂ ਬਾਹਲਾ ਹੀ ਛੋਟਾ ਸੀ ਨਾ, 6th 7th ਵਿੱਚ ਸੀ, ਤੇ ਪਿਕਚਰ ਆਈ ਸੀ ਕੋਈ ਮਿਲ ਗਿਆ, ਹੈ ਨਾ ਜੀ? ਜਦ ਅਸੀਂ ਛੋਟੇ ਹੁੰਦੇ ਹਾਂ ਨਾ, ਸਭ ਕੁਝ ਬਣਨਾ ਚਾਹੁੰਦੇ ਹੁੰਦੇ ਹਾਂ। ਤੇ ਕੋਈ ਮਿਲ ਗਿਆ ਪਿਕਚਰ ਆਈ ਸੀ, ਕੋਈ ਮਿਲ ਗਿਆ ਪਿਕਚਰ ਆਈ, ਮੈਂ ਜਾ ਕੇ ਘਰਦਿਆਂ ਨੂੰ ਕਿਹਾ, ਮੰਮਾ ਅੱਜ ਤੋਂ ਬਾਅਦ ਮੈਂ ਸਪੇਸਸ਼ਿਪ ਇੰਜੀਨੀਅਰ ਬਣੂੰਗਾ। ਕਿਉਂ? ਉਹਦੇ ਚੋਂ ਜਾਦੂ ਉਤਰਿਆ ਸੀ। ਮੈਂ ਕਿਹਾ ਲੈ ਇਹ ਤਾਂ ਮੈਂ ਬਣੂੰਗਾ ਹੀ ਬਣੂੰਗਾ, ਇਹ ਪੱਕਾ ਕਰੂੰਗਾ ਮੈਂ। ਮੈਂ ਮੰਮਾ ਨੂੰ ਕਿਹਾ, ਮੰਮਾ ਮੈਂ ਸਪੇਸਸ਼ਿਪ ਇੰਜੀਨੀਅਰ ਬਣਨਾ, 3rd 4th class ਦੇ ਵਿੱਚ ਸੀਗਾ। ਤੇ ਮੰਮਾ ਕਹਿੰਦੇ ਹਾਂ ਪੁੱਤ ਜ਼ਰੂਰ ਬਣੀ, ਜ਼ਰੂਰ ਬਣੀ। ਨਾਲ ਮੇਰੇ ਮਾਸੀ ਖੜੇ ਸੀ। ਮੰਮਾ ਨੇ ਕਿਹਾ ਹਲੇ ਇਹ ਛੋਟਾ ਹੈ ਨਾ, ਇਹਨੂੰ ਪਤਾ ਨਹੀਂ ਹੈ। ਅੱਛਾ, ਤੇ ਛੋਟਿਆਂ ਨੂੰ ਪਤਾ ਹੁੰਦਾ ਕਿ ਨਹੀਂ ਸਭ ਕੁਝ? ਸਾਰਾ ਕੁਝ ਪਤਾ ਹੁੰਦਾ। ਅਸੀਂ ਨਿੱਕੇ ਹੁੰਦੇ ਜਿਹੜੀ ਜਿਹੜੀ ਗੱਲ ਘਰਦਿਆਂ ਨੇ ਸਾਡੇ ਤੋਂ ਲੁਕਾਈ ਹੈ, ਸਾਰੀ ਪਤਾ ਸਾਨੂੰ, ਸਾਰੀਆਂ ਹੀ ਪਤਾ ਹੁੰਦੀਆਂ। ਅੱਛਾ, ਉਸ ਵੇਲੇ ਨਾ ਘਰਦਿਆਂ ਨੂੰ ਲੱਗ ਰਿਹਾ ਹੁੰਦਾ ਜਾਂ ਵੱਡਿਆਂ ਨੂੰ ਲੱਗ ਰਿਹਾ ਹੁੰਦਾ ਇਸ ਗੱਲ ਦਾ ਬੱਚੇ ਦੀ ਜ਼ਿੰਦਗੀ ਤੇ ਕੀ ਅਸਰ ਹੈ, ਪਰ ਉਹ 3rd 4th class ਦਾ ਬੱਚਾ ਉਸ ਵੇਲੇ ਸੋਚਦਾ ਕਿ ਅੱਛਾ ਮੈਂ ਕੋਈ ਇੰਪੋਸੀਬਲ ਗੱਲ ਕਰਤੀ ਹੈ ਲੱਗਦਾ। ਫਿਰ ਅਸੀਂ ਵੱਡੇ ਹੁੰਦੇ ਹਾਂ ਜੀ, 6th grade 'ਚ ਜਾਂਦੇ ਹਾਂ ਤਾਂ ਟੀਚਰਾਂ ਸਾਨੂੰ ਕੀ ਕਹਿੰਦੀਆਂ, ਹੁਣ ਤੁਹਾਨੂੰ ਪੈਨ ਲੱਗ ਗਏ ਹੈ, ਹੁਣ SST ਪੜ੍ਹਨੀ ਹੈ, ਹਿਸਟਰੀ ਸਿਵਿਕਸ ਜੀਓਗ੍ਰਾਫੀ ਆ ਗਈ ਹੈ, ਸਾਇੰਸ ਦੇ 2 ਸਬਜੈਕਟ ਹੋ ਜਾਣਗੇ, ਹੁਣ ਜ਼ਿੰਦਗੀ ਬੜੀ ਔਖੀ ਹੈ, ਹੈ ਨਾ ਜੀ? ਫਿਰ ਅਸੀਂ ਹੋਰ ਵੱਡੇ ਹੁੰਦੇ ਹਾਂ, ਫਿਰ ਕਲਾਸਾਂ 'ਚ ਸ਼ੁਰੂ ਹੋ ਜਾਂਦਾ, ਟੀਚਰਾਂ ਕੀ ਕਹਿੰਦੀਆਂ, ਕਿੰਨੇ ਕਿੰਨੇ ਜਿੰਨੇ ਸੁਣਿਆ ਹੋਏਗਾ ਨਾ ਹੱਥ ਖੜਾ ਕਰਿਓ, ਇਹ ਸੈਕਸ਼ਨ ਸਭ ਤੋਂ ਬੇਕਾਰ ਸੈਕਸ਼ਨ ਹੈ। ਦੇਖੋ ਜੀ, ਸਾਰੇ ਹੀ ਸੈਕਸ਼ਨ ਸਭ ਤੋਂ ਬੇਕਾਰ ਸੈਕਸ਼ਨ ਹੈ, ਸਾਰੇ ਹੀ। ਟੀਚਰਾਂ ਨੇ ਇੱਕ ਡਾਇਲੌਗ ਰੱਟਿਆ, ਹਰ ਥਾਂ ਜਾ ਕੇ ਬੋਲ ਦਿੰਦੇ ਆ। ਹੱਥ ਥੱਲੇ ਕਰ ਲਓ ਜੀ। ਅੱਛਾ, ਫਿਰ ਨਾ, ਫਿਰ ਜਦ ਤੁਸੀਂ ਹੋਰ ਵੱਡੇ ਹੁੰਦੇ ਹੋ, ਤੁਸੀਂ 10th ਵਿੱਚ ਹੁੰਦੇ ਹੋ, ਤਾਂ ਤੁਹਾਨੂੰ ਡਰਾਇਆ ਜਾਂਦਾ ਕਿ ਡਰ ਕੇ ਰਹੋ, ਬਹੁਤ ਔਖੀ ਕਲਾਸ ਹੈ, 10th ਪੜ੍ਹ ਲਓ, ਇਸ ਤੋਂ ਬਾਅਦ ਐਸ਼ ਹੈ। ਕਿੰਨੇ ਕਿੰਨੇ ਸੁਣਿਆ?
ਅੱਛਾ, ਫਿਰ 11th ਆ ਜਾਂਦੀ ਆ, ਫਿਰ ਉਹ ਕਹਿੰਦੇ ਵੀ ਇਸ ਸਾਲ ਬੇਸ ਬਣਾਉਣਾ ਬੜਾ ਜ਼ਰੂਰੀ ਆ। ਫਿਰ ਤੁਸੀਂ 12th 'ਚ ਹੋ ਜਾਂਦੇ ਹੋ। 12th 'ਚ ਕੀ ਡਰ ਪਾਇਆ ਜਾਂਦਾ ਹੈ? ਬੋਰਡਸ। ਬੋਰਡਸ ਦਾ ਭੂਤ ਆ ਗਿਆ ਜੀ, ਜੇ ਐਤਕੀ ਅਚੀਵ ਨਾ ਕੀਤਾ ਕਾਲਜ 'ਚ ਐਡਮਿਸ਼ਨ ਨਹੀਂ ਮਿਲਣੀ। ਤੇ ਅਸੀਂ ਪਤਾ ਹੁੰਦਾ ਕੀ ਇਹਦੇ ਸਭ ਨਾਲ, ਹੌਲੀ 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 ਜਦ ਵੱਡੇ ਹੁੰਨੇ ਆ, ਇਹ ਗੱਲਾਂ ਕਿਸੇ ਨੇ ਸੁਣੀਆਂ ਆਪਣੀ ਲਾਈਫ 'ਚ? ਉਹ ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਨਾ, ਉਹਨਾਂ ਦੀਆਂ ਸ਼ਕਲਾਂ ਹੀ ਹੋਰ ਹੁੰਦੀਆਂ। ਆਹ ਦੇਖ ਲਓ ਜੀ, ਪਹਿਲੇ ਅਜੇ ਉੱਗ ਤਾਂ ਜਾਓ, ਹਲੇ ਜੰਮ ਤਾਂ ਲਓ, ਹਲੇ ਕੁਝ ਕਰ ਤਾਂ ਲਓ, ਹਲੇ ਤੁਸੀਂ ਸਿੱਖਿਆ ਹੀ ਕੀ ਹੈ, ਹਲੇ ਤੁਸੀਂ ਸੁਣਿਆ ਹੀ ਕੀ ਹੈ। ਸਾਰਿਆਂ ਨੇ ਸੁਣੀਆਂ ਗੱਲਾਂ। ਅੱਛਾ, ਇਹਨਾਂ ਦਾ ਅਸਰ ਪਤਾ ਕੀ ਹੁੰਦਾ? ਸਾਰਿਆਂ ਦੀ ਜ਼ਿੰਦਗੀ 'ਤੇ ਹੁੰਦਾ, ਅਸੀਂ ਨੋਟਿਸ ਨਹੀਂ ਕਰਦੇ। ਤੇ ਵੱਡੇ ਖਾਸ ਤੌਰ ਤੇ ਗੱਲ ਨੂੰ ਸੁਣਿਓ, ਕਿਉਂਕਿ ਇਹ ਰੀਅਲ ਲਾਈਫ ਐਗਜ਼ਾਮਪਲ ਹੈ ਜੀ। ਸਾਰਿਆਂ ਨੇ ਹੱਥ ਖੜੇ ਕੀਤੇ ਆ। ਇਹਦਾ ਇੰਪੈਕਟ ਕੀ ਹੁੰਦਾ ਜੀ ਕਿ ਜਿਹੜਾ ਬੱਚਾ ਸਪੇਸਸ਼ਿਪ ਇੰਜੀਨੀਅਰ ਬਣਨਾ ਚਾਹੁੰਦਾ ਸੀ ਨਾ, ਉਹ 7th 8th ਤੱਕ ਆਉਂਦੇ ਆਉਂਦੇ ਸੋਚਣ ਲੱਗ ਜਾਂਦਾ ਕਿ SST 'ਚ ਪਾਸ ਹੋਣਾ ਹੀ ਬੜੀ ਵੱਡੀ ਗੱਲ ਹੈ। 11th ਵਿੱਚ ਮੈਂ ਆਇਆ। ਅੱਛਾ, ਫਿਰ 10th ਵਿੱਚ ਜਿਹੜਾ ਅੱਛਾ ਸਕੋਰ ਕਰ ਲੈਂਦਾ ਉਹ ਕਿਹਦੇ 'ਚ ਚਲਾ ਜਾਂਦਾ ਜੀ? ਮੈਡੀਕਲ, ਨਾਨ ਮੈਡੀਕਲ 'ਚ। ਮੈਂ ਵੀ ਚਲਾ ਗਿਆ, ਮੈਂ ਬੜੇ ਅੱਛੇ ਨੰਬਰ ਲਏ 10th ਵਿੱਚ, ਨਾਨ ਮੈਡੀਕਲ 'ਚ ਚਲਾ ਗਿਆ। ਕੁਝ ਨਹੀਂ ਪਤਾ ਕਿਉਂ, 16 ਮੁੰਡਿਆਂ ਦਾ ਗਰੁੱਪ ਸੀ, 16 ਨੇ 16 ਚਲੇ ਗਏ। ਕਹਿੰਦੇ ਦੋਸਤੀ ਯਾਰੀ 'ਚ ਗੱਦਾਰੀ ਨਹੀਂ ਕਰਨੀ, ਸਾਰੇ ਹੀ ਚਲੇ ਗਏ ਜੀ ਨਾਨ ਮੈਡੀਕਲ 'ਚ। ਅੱਛਾ, ਹੋਇਆ ਕੀ, ਪਤਾ ਕਿਸੇ ਨੂੰ ਵੀ ਕੱਖ ਨਹੀਂ ਸੀ, ਸਾਰੇ ਹੀ ਚਲੇ ਗਏ। ਸਾਲ ਬਾਅਦ ਸਾਰੇ ਹੀ ਫੇਲ ਹੋ ਗਏ। ਮੈਂ ਸਤੰਬਰ ਦੇ ਪੇਪਰਾਂ 'ਚ 24% ਨੰਬਰ ਲਏ ਜੀ। 10th ਵਿੱਚ ਮੇਰਾ ਸਕੋਰ ਸੀ 90%, ਸਤੰਬਰ ਦੇ ਪੇਪਰਾਂ 'ਚ ਮੈਂ 24% ਨੰਬਰ ਲਏ। ਫਾਈਨਲ ਐਗਜ਼ਾਮਸ 'ਚ ਮੇਰੇ 28% ਨੰਬਰ ਆਏ, ਮੈਂ ਫੇਲ ਹੋ ਗਿਆ। ਤੇ ਘਰ ਜਦ ਕੋਈ ਫੇਲ ਹੁੰਦਾ ਹੈ ਨਾ, ਤੇ ਕੀ ਮਾਹੌਲ ਹੁੰਦਾ? ਪੂਰਾ ਮਾਤਮ। ਘਰ ਦੇ ਫੋਨ ਕਰ ਰਹੇ, ਰਿਸ਼ਤੇਦਾਰ ਫੋਨ ਕਰ ਰਹੇ ਹੁੰਦੇ, ਕੋਈ ਗੱਲ ਨਹੀਂ ਜੀ, ਦੁਕਾਨ ਤੇ ਬਿਠਾ ਦਿਓ, ਤਾਂ ਕੀ ਹੋਇਆ, ਕਈ ਬੱਚੇ ਨਹੀਂ ਹੁੰਦੇ। ਤੇ ਮੰਮਾ ਪੂਰੇ ਅਫਸੋਸ ਦੇ ਵਿੱਚ ਹੁੰਦੇ ਆ। ਹਾਂਜੀ ਹਾਂਜੀ, ਮੈਂ ਨਾ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲਿਆ। ਗਲਤੀ ਤਾਂ ਹੋਈ ਸੀ, ਰੋਇਆ ਵੀ ਬਹੁਤ ਸੀ, ਬਹੁਤ ਜ਼ਿਆਦਾ ਰੋਇਆ, ਬਹੁਤ ਜ਼ਿਆਦਾ ਡਾਊਨ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਸਭ ਤੋਂ ਵੱਧ ਰੋਇਆ ਉਹਨਾਂ 2 ਦਿਨਾਂ ਦੇ ਵਿੱਚ। ਅੱਛਾ, ਬੜਾ ਰੋਇਆ। ਫਿਰ ਕੀ ਜਵਾਬ ਮਿਲਿਆ ਜੀ? ਜੋ ਵੀਰ ਜੀ ਨੇ ਹੁਣੇ ਦੱਸਿਆ, ਕੀ ਜਵਾਬ ਮਿਲਿਆ ਜੀ? ਜਦ ਬਹੁਤ ਟੈਨਸ਼ਨ 'ਚ ਹੋਵੋ ਕੀ ਕਰੀਏ? ਗੁਰਮੁਖ ਕੋਲ ਚਲੇ ਜਾਈਏ। ਮੈਂ ਕਿਹਦੇ ਕੋਲ ਚਲਾ ਗਿਆ ਜੀ? ਸਰਬਜੀਤ ਵੀਰ ਜੀ ਕੋਲ। ਸੱਚੀ ਕਹਾਣੀ ਹੈ, ਬਿਲਕੁਲ 100% ਸੱਚ ਹੈ ਜੀ, ਬਾਅਦ ਚ ਵੀਰ ਜੀ ਨੂੰ ਤੁਸੀਂ ਪੁੱਛ ਸਕਦੇ ਹੋ। ਮੈਂ ਇਹਨਾਂ ਕੋਲ ਚਲਾ ਗਿਆ, ਮੈਂ ਕਿਹਾ ਜੀ ਬੜਾ ਦੁਖੀ ਹਾਂ ਮੈਂ ਆਪਣੀ ਜ਼ਿੰਦਗੀ ਤੋਂ। ਤੇ ਇਹਨਾਂ ਨੇ ਮੈਨੂੰ ਵਾਪਸ ਉੱਥੇ ਲੈ ਕੇ ਆਂਦਾ ਕਿ ਪਹਿਲੇ ਆਪਣੇ ਆਪ ਨੂੰ ਪਛਾਣਨਾ ਬੜਾ ਜ਼ਰੂਰੀ ਹੈ। ਤੇ ਕੀ ਲਿਖਿਆ ਜੀ? ਆਪਣੇ ਆਪ ਨੂੰ ਜਾਣੀਏ। ਜੋ ਟੀਚਰਾਂ ਨੇ ਕਿਹਾ ਕਿ ਇਹ ਸੈਕਸ਼ਨ ਸਭ ਤੋਂ ਮਾੜਾ ਹੈ, ਉਹ ਸਾਰਿਆਂ ਨੂੰ ਹੀ ਕਿਹਾ ਹੈ।
ਜੋ ਸਾਰੀ ਦੁਨੀਆ ਨੂੰ ਕਿਹਾ ਗਿਆ ਕਿ ਤੁਸੀਂ ਬਾਹਲੇ ਨਲਾਇਕ ਹੋ, ਸਾਰਿਆਂ ਨੂੰ ਹੀ ਕਿਹਾ ਹੈ, ਤੇ ਉਹਨੂੰ ਮੰਨ ਨਹੀਂ ਲੈਣਾ। ਆਪਣੇ ਆਪ ਨੂੰ ਪਛਾਣੋ, ਤੁਸੀਂ ਹੋ ਕੌਣ। ਤੁਹਾਡੇ ਚੋਂ ਕਿਹਨੇ ਕਿਹਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਆਪਣੀਆਂ ਕੁਆਲਿਟੀਆਂ ਲਿਖੀਆਂ ਇੱਕ ਕਾਗਜ਼ ਤੇ ਕਿ ਤੁਸੀਂ ਕੌਣ ਹੋ? ਮੈਂ ਨਾ ਇੱਕ ਸੈਮੀਨਾਰ ਲੈ ਰਿਹਾ ਸੀ, ਟਾਈਮ ਥੋੜ੍ਹਾ, ਬੜਾ ਲੰਬਾ ਟਾਈਮ ਨਹੀਂ ਲੈਣਾ। ਮੈਂ ਇੱਕ ਸੈਮੀਨਾਰ ਲੈ ਰਿਹਾ ਸੀ ਤੇ ਮੈਂ ਦੋ ਬੈਸਟ ਫਰੈਂਡਸ ਨੂੰ ਸਟੇਜ ਤੇ ਬੁਲਾਇਆ ਜੀ। ਦੋ ਭੈਣਾਂ ਬੈਸਟ ਫਰੈਂਡ ਸੀਗੀਆਂ। ਮੈਂ ਕਿਹਾ ਦੱਸੋ ਜੀ, ਆਪਣੇ ਇੱਕ ਦੂਜੇ ਬਾਰੇ ਦੱਸੋ। ਮੈਂ ਕਿਹਾ ਦੱਸੋ ਇਹਦੇ ਵਿੱਚ ਵਧੀਆ ਕੀ ਹੈ? ਉਹਨਾਂ ਨੇ ਕਿਹਾ ਇਹ ਬਹੁਤ ਅੱਛੀ ਹੈ, ਬੜੀ ਅੱਛੀ ਫਰੈਂਡ ਹੈ, ਪੜ੍ਹਦੀ ਬਹੁਤ ਹੈ, ਇਹ ਗੁੱਤ ਬੜੀ ਸੋਹਣੀ ਕਰਦੀ ਹੈ, ਹੈ ਨਾ ਜੀ, ਇਹਦੇ ਨੰਬਰ ਬੜੇ ਸੋਹਣੇ ਆਉਂਦੇ, ਐਕਸਟਰਾ ਕਰਿਕੂਲਰ 'ਚ ਵਧੀਆ ਹੈ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਦੱਸੋ। ਇਹਨਾਂ ਨੇ ਵੀ ਦੱਸਤਾ। ਮੈਂ ਕਿਹਾ ਚਲੋ ਜੀ, ਹੁਣ ਆਪਣੇ ਬਾਰੇ ਦੱਸੋ ਜੀ। ਮੈਂ ਤਾਂ ਜੀ, ਮੈਨੂੰ ਤਾਂ ਕੁਝ ਆਉਂਦਾ ਹੀ ਨਹੀਂ ਜੀ। ਸਾਨੂੰ ਜ਼ਿੰਦਗੀ ਦੇ ਵਿੱਚ ਬਣਾਇਆ ਗਿਆ ਹੈ ਇਹ ਕਹਿਣ ਲਈ ਕਿ ਸਾਨੂੰ ਕੁਝ ਨਹੀਂ ਆਉਂਦਾ। ਸਾਨੂੰ ਸਾਡਾ ਆਲਾ ਦੁਆਲਾ ਵੀ ਆ ਸਿਖਾਉਂਦਾ ਹੈ ਕਿ ਸਾਨੂੰ ਕੁਝ ਨਹੀਂ ਆਉਂਦਾ। ਨਿਮਰਤਾ ਦੇ ਵਿੱਚ ਰਹਿਣ ਦੇ ਵਿੱਚ ਤੇ ਆਪਣੇ ਅੰਦਰ ਆ ਸੋਚੀ ਜਾਣ ਦੇ ਵਿੱਚ ਮੈਨੂੰ ਕੁਝ ਨਹੀਂ ਆਉਂਦਾ, ਬੜਾ ਫਰਕ ਹੈ ਜੀ। ਜਦ ਦੁਨੀਆ ਤੁਹਾਨੂੰ ਕਹੇ ਨਾ ਕਿ ਇਹਨੂੰ ਸਭ ਕੁਝ ਆਉਂਦਾ ਹੈ, ਤਾਂ ਕਹਿਣਾ ਜੀ ਅਸੀਂ ਹਲੇ ਸਿੱਖ ਰਹੇ ਹਾਂ। ਪਰ ਆਪਣੇ ਆਪ ਨੂੰ ਜ਼ਰੂਰ ਕਹੋ ਕਿ ਮੈਨੂੰ ਕੀ ਕੀ ਆਉਂਦਾ ਹੈ। ਪਛਾਣ ਕਰਨੀ ਬੜੀ ਜ਼ਰੂਰੀ ਹੈ, ਕਿਉਂਕਿ ਜੇ ਉਹ ਨਹੀਂ ਪਛਾਣਾਂਗੇ ਸਾਰੀ ਜ਼ਿੰਦਗੀ ਭਟਕਦੇ ਰਹਾਂਗੇ। ਤਾਂ ਮੈਂ ਪਛਾਣਿਆ ਕਿ ਮੇਰੇ 'ਚ ਅੱਛਾ ਕੀ ਹੈ। ਵੀਰ ਜੀ ਕਹਿੰਦੇ ਤੂੰ ਬੋਲ ਵਧੀਆ ਲੈਂਦਾ। ਫਿਰ ਅਸੀਂ ਲਿਖਿਆ ਵੀ ਕੀ ਕੀ ਬੋਲਣ ਵਾਲੇ ਕਿਹੜੇ ਕਿਹੜੇ ਕਰੀਅਰ ਹੁੰਦੇ ਆ ਜੀ। ਫਿਰ ਲਿਖਿਆ ਜੀ ਪੱਤਰਕਾਰੀ ਕਰ ਸਕਦੇ ਹਾਂ, ਲਾਇਰ ਬਣ ਸਕਦੇ ਹਾਂ, ਕੀ ਕੀ ਕਰ ਸਕਦੇ ਹਾਂ। ਮੈਂ ਮਾਸ ਕਮਿਊਨੀਕੇਸ਼ਨ ਲੈ ਲਈ ਜੀ। ਮਾਸ ਕਮਿਊਨੀਕੇਸ਼ਨ ਲਈ, ਅੱਛਾ, 24% ਮਾਰਕਸ ਆਏ ਸੀ ਉਹੀ ਮੁੰਡੇ ਦੇ ਪਿਛਲੇ 6 ਮਹੀਨੇ ਪਹਿਲੇ। ਹਲੇ ਸਕੂਲ ਚੇਂਜ ਕੀਤਾ, ਉਹੀ ਮੁੰਡੇ ਦੇ 6 ਮਹੀਨੇ ਬਾਅਦ ਮਾਰਕਸ ਕਿੰਨੇ ਆਏ, ਕੋਈ ਇਮੇਜਿਨ ਕਰ ਸਕਦਾ ਜੀ? 96%। 11th grade top, 12th grade district top. Same ਕਹਾਣੀ, ਸੇਮ ਬੰਦਾ। ਅੱਛਾ, ਇਹਦੇ ਤਾੜੀ ਵੱਜ ਰਹੀ ਹੈ। ਮੈਂ ਕੁਝ ਵੀ ਕਮਾਲ ਨਹੀਂ ਕੀਤਾ, ਮੈਂ ਕੁਝ ਵੀ ਕਮਾਲ ਨਹੀਂ ਕੀਤਾ। ਮੈਂ ਓਨਾ ਹੀ ਪੜ੍ਹਿਆ ਜਿੰਨਾ ਪਹਿਲਾਂ ਪੜ੍ਹਦਾ ਸੀ, ਹੋ ਸਕਦਾ ਘੱਟ ਹੀ ਪੜ੍ਹਿਆ ਹੋਵਾਂ, ਪਰ ਫਰਕ ਕੀ ਪਿਆ? ਮੈਂ ਆਪਣੇ ਆਪ ਨੂੰ ਪਛਾਣ ਲਿਆ ਜੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੀਆਂ ਫਾਊਂਡੇਸ਼ਨਸ, ਆਪਣੀਆਂ ਜੜ੍ਹਾਂ ਨੂੰ ਪਛਾਣੀਏ। ਅਸੀਂ ਹਾਂ ਕੌਣ ਹੈ ਪਛਾਣੀਏ, ਅਸੀਂ ਆਏ ਕਿੱਥੋਂ ਆ ਪਛਾਣੀਏ। ਕਿੰਨੀ ਵਾਰੀ ਅਸੀਂ ਕੋਸ਼ਿਸ਼ ਕਰਦੇ ਹਾਂ ਜੀ? ਨਹੀਂ ਕਰਦੇ। ਅੱਛਾ, ਫਿਰ ਆਪਾਂ ਵਾਪਸ ਆਉਂਦੇ ਹਾਂ ਜੀ। ਮੈਂ ਪੜ੍ਹ ਲਿਖ ਲਿਆ, ਬੜੇ ਵਧੀਆ ਨੰਬਰ ਆ ਗਏ, ਟੌਪ ਕਰ ਲਿਆ। ਤੁਹਾਡੇ ਚੋਂ ਕਿਹਦੇ ਕਿਹਦੇ ਘਰ ਦੇ ਵਿੱਚ ਫਾਈਨੈਂਸ਼ੀਅਲ ਤਕਲੀਫ ਹੈ? ਅਸੀਂ ਸੱਚੀ ਗੱਲ ਕਰ ਸਕਦੇ ਹਾਂ ਜੀ। ਮੇਰੇ ਘਰ ਦੇ ਵਿੱਚ ਜਦ ਮੈਂ 12th grade ਕੀਤੀ ਤਾਂ ਬਹੁਤ ਗਰੀਬੀ ਸੀ ਜੀ। ਗਰੀਬੀ ਕਹਿ ਲਓ, ਮੈਂ ਬਹੁਤ ਮੱਧਮ ਪਰਿਵਾਰ ਤੋਂ ਸੀ, ਘਰ ਤੇ ਕਰਜ਼ਾ ਚੜ੍ਹ ਗਿਆ ਸੀ। ਕਿਤੇ ਕਿਤੇ ਘਰ 'ਚ ਫਾਈਨੈਂਸ਼ੀਅਲ ਤਕਲੀਫ ਹੈ ਜੀ? ਸੱਚੀ ਸੱਚੀ ਦੱਸਿਓ, ਕੌਣ ਦੱਸ ਸਕਦਾ? ਅਸੀਂ ਬਹੁਤੀ ਵਾਰੀ ਦੱਸਦੇ ਨਹੀਂ। ਆ ਵੀ ਸਾਨੂੰ ਸਿਖਾਇਆ ਗਿਆ ਕਿ ਆਪਣੇ ਘਰ ਦੀਆਂ ਮੁਸ਼ਕਿਲਾਂ ਬਹੁਤੇ ਵਾਰੀ ਨਹੀਂ ਦੱਸਣੀਆਂ।
ਪਰ ਹੱਲ ਕਿਵੇਂ ਮਿਲੇਗਾ ਜੀ? ਹੁਣੇ ਵੀਰ ਜੀ ਨੇ ਦੱਸਿਆ, ਕਰੋਗੇ ਗੱਲ ਮਿਲੇਗਾ ਹੱਲ। gurbani ਕੀ ਕਹਿੰਦੀ ਹੈ? ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ। ਮਿਲ ਕੇ ਇਕੱਤਰ ਹੋ ਕੇ ਸਾਰੀਆਂ ਮੁਸ਼ਕਿਲਾਂ ਹੱਲ ਹੋ ਜਾਂਦੀਆਂ। ਮੈਂ ਆਪਣੇ ਵਿਸ਼ੇ ਤੇ ਹਲੇ ਆਉਣਾ, ਪਰ ਉਹਦੀ ਫਾਊਂਡੇਸ਼ਨ ਇੱਥੋਂ ਬਣ ਰਹੀ ਹੈ। ਮੇਰੇ ਘਰ 'ਚ ਬੜੀਆਂ ਮੁਸ਼ਕਿਲਾਂ ਸੀ ਜੀ। ਮੈਂ ਟੌਪ ਦੇ ਕਾਲਜ ਪੜ੍ਹਨਾ ਚਾਹੁੰਦਾ ਸੀ, ਦਿੱਲੀ ਯੂਨੀਵਰਸਿਟੀ ਐਡਮਿਸ਼ਨ ਨਹੀਂ ਮਿਲੀ। ਘਰ ਦੇ ਕਹਿੰਦੇ ਅਸੀਂ ਨਹੀਂ ਪੜ੍ਹਾ ਸਕਦੇ, ਚੰਡੀਗੜ੍ਹ ਚਲਾ ਜਾ। ਮੈਂ ਚੰਡੀਗੜ੍ਹ ਚਲਾ ਗਿਆ ਜੀ, ਟੌਪ ਕਾਲਜ 'ਚ ਪੜ੍ਹ ਰਿਹਾ। ਇੱਕ ਸਾਲ ਬਾਅਦ ਫੋਨ ਆ ਗਿਆ, ਵਾਪਸ ਆ ਜਾਓ, ਤੁਸੀਂ ਕੁਝ ਨਹੀਂ ਕਰ ਸਕਦੇ, ਵਾਪਸ ਆ ਜਾਓ, ਸਾਡੇ ਕੋਲ ਪੈਸੇ ਨਹੀਂ ਹੈਗੇ। ਸਾਰੀ ਜਗ੍ਹਾ ਤੇ ਟੌਪ ਤੇ ਸੀਗਾ ਜੀ, ਵਾਪਸ ਆ ਗਿਆ। ਪੜ੍ਹਾਈ ਛੱਡਣੀ ਪੈ ਗਈ ਇੱਕ ਸਾਲ ਬਾਅਦ। ਤੇ ਦਿਮਾਗ ਦੇ ਵਿੱਚ ਕੀ ਹੈ? ਹਨੇਰਾ ਹੀ ਹਨੇਰਾ ਹੈ, ਹਨੇਰਾ ਹੀ ਹਨੇਰਾ ਹੈ। ਆਸ-ਪਾਸ ਦੇਖ ਰਿਹਾ, ਸਕੂਲ ਕਾਲਜ ਦੇ ਵਿੱਚ ਜਾ ਰਿਹਾ, ਨਵੇਂ ਸਕੂਲਾਂ ਦੇ ਵਿੱਚ ਜਾ ਰਿਹਾ, ਕਾਲਜਾਂ ਨੂੰ ਦੇਖ ਰਿਹਾ, ਲੁਧਿਆਣੇ ਪੜ੍ਹਨਾ ਹੈ, ਲੁਧਿਆਣੇ ਦੇ ਕਾਲਜ 'ਚ ਪੜ੍ਹੂੰਗਾ, ਇੰਨੇ ਨੰਬਰ ਲੈ ਕੇ ਲੁਧਿਆਣੇ ਦੇ ਕਾਲਜ 'ਚ ਪੜ੍ਹੂੰਗਾ। ਆਪਣੇ ਆਪ ਨੂੰ ਸਵਾਲ ਕਰੀ ਜਾ ਰਿਹਾ। ਉਸ ਵੇਲੇ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਜੀ ਕਿ ਜਦ ਸਭ ਤੋਂ ਵੱਧ ਹਨੇਰਾ ਹੈ, ਜਿੱਥੇ ਸਭ ਤੋਂ ਵੱਧ ਹਨੇਰਾ ਹੈ, ਅੱਛਾ ਜਿੱਥੇ ਚਾਨਣ ਹੀ ਚਾਨਣ ਹੈ ਤੇ ਕਿੰਨਾ ਕੁਝ ਜਗ ਰਿਹਾ ਹੈ ਨਾ, ਲਾਈਟਾਂ ਪੂਰੀਆਂ। ਆਪਣੇ ਫੋਨ ਦੀ ਟਾਰਚ ਜਗਾ ਕੇ ਦੇਖੀਏ ਜੀ ਜਰਾ, ਆਪਣੇ ਫੋਨ ਦੀ ਟਾਰਚ ਜਗਾ ਕੇ ਦੇਖਦੇ ਹਾਂ, ਆ ਕਿੰਨੀ ਕੁ ਦਿਖੇਗੀ ਪੂਰੀ ਲਾਈਟ ਦੇ ਵਿੱਚ। ਅੱਛਾ ਮੰਨ ਲਓ ਹੁਣ ਮੈਂ ਪੂਰੇ ਰੂਮ 'ਚ ਹਨੇਰਾ ਹੀ ਹਨੇਰਾ ਕਰਦਾ, ਪੂਰਾ ਹਨੇਰਾ ਹੋ ਜੇ, ਤੇ ਫਿਰ ਮੈਂ ਇਕੱਲੀ ਟਾਰਚ ਜਗਾਵਾਂ, ਸਭ ਤੋਂ ਪ੍ਰੋਮੀਨੈਂਟ ਹਨੇਰਾ ਦਿਖੇਗਾ ਕਿ ਟਾਰਚ ਦਿਖੇਗੀ? ਇਹੀ ਕਮਾਲ ਦੀ ਗੱਲ ਹੈ ਜੀ। ਜਿੱਥੇ ਸਭ ਤੋਂ ਵੱਧ ਹਨੇਰਾ ਹੋਏ, slightest of light is the most prominent in all darkness. ਜਿੱਥੇ ਪੂਰਾ ਹਨੇਰਾ ਹੋਏਗਾ ਨਾ, ਉੱਥੇ ਨਿੱਕੀ ਜਿਹੀ ਲਾਈਟ ਵੀ ਪੂਰੀ ਪ੍ਰੋਮੀਨੈਂਟ ਹੋਏਗੀ। ਸਮਝ ਆ ਰਹੀ ਹੈ ਜੀ? ਜਿੱਥੇ ਸਭ ਤੋਂ ਵੱਧ ਹਨੇਰਾ ਹੁੰਦਾ ਜੀ, ਉੱਥੇ ਸਭ ਤੋਂ ਛੋਟੀ ਤੋਂ ਛੋਟੀ ਲਾਈਟ ਵੀ ਕੀ ਹੁੰਦੀ ਹੈ? ਸਭ ਤੋਂ ਪ੍ਰੋਮੀਨੈਂਟ, ਸਭ ਤੋਂ ਵੱਧ ਦਿਖਦੀ ਹੈ। ਤੇ ਮੈਂ ਕਿਹਾ ਜੀ ਅੱਛਾ ਇੱਥੇ ਪੂਰਾ ਹਨੇਰਾ, ਚਲੋ ਫਿਰ ਆ ਟਾਰਚ ਬਣੀਏ, ਕੋਸ਼ਿਸ਼ ਕਰੀਏ ਟਾਰਚ ਬਣਨ ਦੀ। ਤੇ ਮੇਰੇ ਘਰ ਦੇ ਵਿੱਚ ਕਰਜ਼ਾ ਸੀ ਜੀ।